ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਬੱਸ ਸਟੈਂਡ ਦੇ ਅੰਦਰ PRTC ਦੀ ਬੱਸ ਦੇ ਵਿੱਚ ਇੱਕ ਸੱਪ ਨਿਕਲਣ ਦੇ ਨਾਲ ਮੱਚੀ ਹੜਕੰਪਾ। ਲੋਕਾਂ ਦੇ ਅੰਦਰ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਡਰਾਈਵਰ ਦੀ ਮੁਸਤੈਦੀ ਦੇ ਨਾਲ ਸੱਪ ਨੂੰ ਫੜਿਆ ਗਿਆ। ਦੱਸਿਆ ਜਾਂਦਾ ਹੈ ਕਿ ਜਦੋਂ ਡਰਾਈਵਰ ਬੱਸ PRTC ਦੀ ਬੱਸ ਸਾਈਡ ਦੇ ਉੱਤੇ ਖੜੀ ਸੀ ਤੇ ਜਦੋਂ ਉਹਨੂੰ ਲੁਧਿਆਣੇ ਦੇ ਕਾਊਂਟਰ ਦੇ ਉੱਤੇ ਲਗਾਇਆ ਗਿਆ ਤਾਂ ਡਰਾਈਵਰ ਨੂੰ ਪਤਾ ਲੱਗਿਆ ਕਿ ਉਹਦੇ ਡੈਸ਼ਬੋਰਡ ਦੇ ਉੱਤੇ ਇੱਕ ਸੱਪ ਬੈਠਾ ਹੈ, ਜਿਹਦੀ ਲੰਬਾਈ ਲਗਭਗ 3 ਤੋਂ 4 ਫੁੱਟ ਦੀ ਦੱਸੀ ਜਾ ਰਹੀ ਹੈ, ਜਿਸ ਦੇ ਕਰਕੇ ਅੱਜ ਲੋਕਾਂ ਦੇ ਅੰਦਰ ਡਰ ਅਤੇ ਸਹਿਮ ਦਾ ਮਾਹੌਲ ਬਣਿਆ। ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ PRTC ਦੇ ਬੱਸ ਸਟੈਂਡ ਦੇ ਅੰਦਰ ਦੀਆਂ ਤਸਵੀਰਾਂ।
ਬੱਸ ਨੰਬਰ ਕਿੰਨੀ ਹੈ ਤੇਰੀ? ਬੱਸ ਨੰਬਰ ਕਿੰਨੀ ਹੈ? ਕਿਹੜੀ 95?
ਕੱਢੀ ਜਾਂਦਾ ਦੰਦ ਖੱਚਰ ਵਾਂਗੂ ਹੋਣਾ।
ਬਾਈ, ਬਾਨਟ ਚੱਕ ਕੇ ਦੇਖ ਲਓ ਕਿਤੇ ਇੰਜਨ ਦੇ ਨਾਲ ਉੱਥੇ ਵੀ ਜਗ੍ਹਾ ਬਹੁਤ ਹੁੰਦੀ।
ਮਨਜੀਤ ਸਿੰਘ।
ਕਿਹੜੀ ਬੱਸ ਕਿੱਥੋਂ ਲੈ ਕੇ ਆਏ ਹੋ?
PRTC ਬਠਿੰਡਾ ਡਿਪੂ ਜੀ, ਲੁਧਿਆਣੇ ਨੂੰ ਜਾਣਾ ਸੀ।
ਅੱਛਾ, ਕਿਵੇਂ ਪਤਾ ਲੱਗਾ, ਕੀ ਹੋਇਆ ਜੀ?
ਅਸੀਂ 20 ਮਿੰਟ ਪਹਿਲਾਂ ਗੱਡੀ ਕਾਊਂਟਰ ਦੇ ਮੂਹਰੇ ਲਿਆ ਕੇ ਲਾਉਣੇ ਹੁੰਦੇ ਆ, ਜਦ ਦੇਖਿਆ ਅੱਗੇ ਸੱਪ ਫਿਰਦਾ ਸੀ ਜੀ ਡੈਸ਼ਬੋਰਡ ਤੇ। ਉਹ ਇੱਧਰ ਸੀਗਾ ਜੀ 4 ਫੁੱਟ ਦਾ, 3 ਕੁ ਫੁੱਟ ਦਾ।
ਤੇ ਉਹ ਕਲੇਰੀ
ਹੁਣ ਕੱਢਣ ਦੀ ਮੁਸ਼ਕਲਾਂ ਹੋ ਰਹੀਆਂ?
ਹਾਂ ਹਾਂ।
ਮੁਸ਼ਕਲ ਹੀ ਆਈ ਕਿ ਸਵਾਰੀ ਦੇ ਜਾ ਕੇ ਡੰਗ ਮਾਰਤਾ ਜਾਂ ਸਾਡੇ ਮਾਰਤਾ, ਕੰਮ ਖਰਾਬ ਹੀ ਹੈ ਜੀ।
ਤੇ ਉਹਨਾਂ ਚਿਰ ਬੱਸ ਨਹੀਂ ਲਿਆਂਦੇ ਨਾ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਕੀ ਹੋਇਆ, ਕੀ ਹਾਦਸਾ ਹੈ?
ਇਹ ਜੀ ਬੱਸ ਇੱਥੇ ਸਾਈਡ ਤੇ ਖੜੀ ਸੀਗੀ ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਜੀ ਹੁਣ ਤੇ ਭਾਲੀ ਜਾਂਦੇ ਆ, ਟੀਮ ਬੁਲਾਈ ਹੈ ਜੀ, ਦੇਖੋ ਹੁਣ ਕੀ ਬਣਦਾ ਹੈ। ਤੇ ਸਾਈਡ ਤੇ ਖੜੀ ਸੀ ਬੱਸ, ਇੱਕੋਦਮ ਜਦੋਂ ਦੇਖਿਆ, ਚਾਹ ਪੀ ਜਾਂਦੇ ਡਰਾਈਵਰ ਕੰਡਕਟਰ, ਦੇਖਿਆ ਤਾਂ ਡੈਸ਼ਬੋਰਡ ਦੇ ਉੱਤੇ ਸੱਪ ਫਿਰ ਰਿਹਾ ਸੀਗਾ ਜੀ।
ਸਵਾਰੀਆਂ ਸੀਗੀਆਂ ਵਾਪਸ?
ਨਹੀਂ, ਹਜੇ ਬੱਸ ਖਾਲੀ ਸੀ, ਕਾਊਂਟਰ ਤੇ ਹਜੇ ਲੱਗਣੀ ਸੀਗੀ। 3 ਤੋਂ 4 ਫੁੱਟ ਦਾ ਸੱਪ ਹੈਗਾ ਜਿਹੜਾ ਵਿੱਚ ਹਜੇ ਭਾਲ ਰਹੇ ਆ ਜੀ, ਹਜੇ ਤੱਕ ਲੱਭਿਆ।
ਕਿਵੇਂ ਲੱਗਿਆ ਹੈਗਾ ਡਰਾਈਵਰ ਨੂੰ ਪਤਾ ਲੱਗਿਆ?
ਡਰਾਈਵਰ ਨੂੰ ਪਤਾ ਲੱਗਿਆ ਜੀ, ਡਰਾਈਵਰ ਦੀ ਮੁਸਤੈਦੀ ਨਾਲ ਇਹ ਜਿਹੜਾ ਪਤਾ ਲੱਗਿਆ ਹੈਗਾ, ਨਹੀਂ ਤਾਂ ਮਤਲਬ ਹੋ ਸਕਦਾ ਇਸ ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ।
ਕਿੰਨੇ ਕੁ ਫੁੱਟ ਦਾ ਲੰਬਾ ਹੈਗਾ?
ਹਾਂਜੀ?
ਕਿੰਨੇ ਕੁ ਲੰਬਾਈ ਇਹਦੀ?
4 ਕੁ ਫੁੱਟ ਤੱਕ ਤਕਰੀਬਨ ਹੈਗਾ ਜੀ, 3 ਤੋਂ 4 ਫੁੱਟ ਦੇ ਵਿਚਕਾਰ ਜਿਹੜੀ ਇਹਦੀ ਲੰਬਾਈ ਹੈਗੀ ਤੇ ਇਹ ਤਾਰਾਂ ਦੇ ਵਿੱਚ ਇੱਕ ਵਾਰ ਹੁਣ ਵਿੱਚ ਲੁੱਕ ਗਿਆ ਹੈਗਾ। ਹੁਣ ਦੇਖ ਰਹੇ ਹਾਂ ਜੀ, ਕਰ ਰਹੇ ਹਾਂ ਪੜਤਾਲ।